ਮੰਗਿਆ ਜੋ ਮਿਲਿਆ ਏ ਸਾਨੂੰ ਇਸ ਦਰ ਤੋਂ, ਮੁਰਾਦ ਪੂਰੀ ਹੋਈ ਏ ਸਾਡੀ ਇਸ ਦਰ ਤੋਂ। ਚਰਨਾਂ 'ਚ ਦਾਤਾ ਤੇਰੇ ਖੜ ਕੇ ਗੁਣ ਤੇਰੇ ਨਾਮ ਵਾਲੇ ਗਾਇਆ। ਰਾਜਾ ਸਾਹਿਬ ਕਰੋ ਸਵੀਕਾਰ ਜੀ, ਅਸੀਂ ਸ਼ਰਧਾ ਦੇ ਫੁੱਲ ਲੈ ਕੇ ਆਏ ਆ। ਬੜਾ ਪਿਆਰਾ ਸ਼ਬਦ ਹੈ ਜੀ, ਤੁਸੀਂ YouTube ਤੇ ਜਾ ਕੇ ਸ਼ਰਧਾ ਦੇ ਫੁੱਲ ਸਰਚ ਕਰਕੇ ਜਰੂਰ ਸੁਣਨਾ ਜੀ।